ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਦੋ ਤਿੰਨ ਦਿਨ ਪਿੰਡ ਵਿਆਹ ਪਰ ਜਾਣਾ ਪੈ ਗਿਆ ਤਾ, ਮੈਰਿਜ ਤੀ ਰਿਸ਼ਤੇਦਾਰੀ 'ਚ ਉੱਥੇ। ਚਲੋ ਮੈਂ ਕਿਹਾ ਦੋ ਤਿੰਨ ਦਿਨ ਮੀਂਹ ਪੈਂਦਾ ਰਿਹਾ ਬਾਈ। ਬਾਕੀ ਮੀਂਹ ਤਾਂ ਸਾਰੇ ਪੰਜਾਬ ਦੇ ਵਿੱਚ ਇਹਦਾ ਨਾ, ਮੀਂਹ ਨੇ ਤਾਂ ਧੰਨ ਧੰਨ ਕਰਾ ਕੇ ਰੱਖੀ। ਸਾਡੇ ਏਰੀਏ ਤਾਂ ਚੰਗੀ ਬਰਫ਼ ਵੀ ਬਹੁਤ ਗੋਲੇ ਪਏ ਆ। ਕਹਿੰਦਾ ਮੈਂ ਧੂੜ ਕੱਢਤੀ, ਜਿਵੇਂ ਨਾ ਕੈਨੇਡਾ ਦੇ ਵਿੱਚ, ਕੈਲੀਫੋਰਨੀਆ ਦੇ ਵਿੱਚ ਕਹਿੰਦੇ ਬਰਫ਼ ਪਈ ਵੀ ਤੀ, ਐਂ ਪਈ ਵੀ ਤੀ। ਬਾਕੀ ਦੋ ਤਿੰਨ ਦਿਨ ਹੋ ਗਏ ਵੀਡੀਓ ਵੀ ਨਹੀਂ ਪਾਈ ਕੋਈ। ਕਈ ਬਾਈਆਂ ਦੇ ਫੋਨ ਵੀ ਆਏ, ਬਾਈ ਯਾਰ ਰਿਪੇਅਰ ਕਰਦੇ ਕਰਦੇ ਵੀਡੀਓ ਕਾਹਤੇ ਨਹੀਂ ਪਾਉਂਦੇ, ਬਲੌਗ ਕਿਉਂ ਨਹੀਂ ਪਾਉਂਦੇ? ਅੱਜ ਫੇਰ ਰਾਤ ਮਸ਼ੀਨਾਂ ਕੋਲੇ ਪਹੁੰਚ ਗਏ ਤੇ ਮਸ਼ੀਨਾਂ ਕੋਲੇ ਪਹਿਲਾਂ ਉੱਥੇ PDF ਦਾ ਮੇਲਾ ਤਾ ਜਿਹੜਾ ਜਗਰਾਵਾਂ, ਉੱਥੇ ਗਏ। ਸ਼ਾਮ ਨੂੰ ਮੇਰੇ ਨਾਲ ਪਹੁੰਚਿਆ ਆਪਣੇ ਪੰਜਾਬ ਪੈਦਾਵਾਰ ਵਾਲਾ ਸੁੱਖੀ ਬਾਈ ਸ਼ੇਰਗਿੱਲ। ਰਾਤ ਉਹ ਵੀ ਉਰੀ ਆਪਣੇ ਕੋਲੇ ਆ ਗਿਆ ਤਾ, ਉੱਥੇ ਤੇ ਸਿੱਧਾ ਘੁਮਾਇਆ ਉਹਨੂੰ, ਦਿਖਾਈਆਂ ਬਾਈ ਵੀ ਰਾਤ ਵਧੀਆ ਸੇਵਾ ਪਾਣੀ ਕਰਿਆ। ਉਹਦੇ ਬਾਅਦ ਹੁਣ ਮਸ਼ੀਨਾਂ ਕੋਲ ਆਏ ਆ। ਬਾਕੀ ਸਾਰਾ ਕੰਮ ਮਸ਼ੀਨ ਦਾ ਹੋਇਆ ਹੋਇਆ, ਬਸ ਇੱਕ ਆਪਣੇ ਪੁਲੀਆਂ ਦੇ ਰਿੰਗ ਨਹੀਂ ਤੇ ਮਿਲਦੇ ਉਰੇ, ਜਿਹੜੇ ਆਪਣੇ ਰਬੜ ਰਿੰਗ ਹੁੰਦੇ ਆ, ਉਹ ਵੀ ਕੰਪਨੀ ਚੋਂ ਲੈ ਕੇ ਆਇਆ। ਬਾਕੀ ਇੱਕ ਦੋ ਜਿਵੇਂ ਐਲੀਵੇਟਰ ਦਾ ਨਾ ਕਈ ਵੀਰਾਂ ਦੇ ਕਮੈਂਟ ਆਏ ਤੇ ਬਈ ਪੇਂਟ ਉਤਰ ਗਿਆ, ਇਹਦਾ ਕੋਈ ਕਰੋ। ਬਾਕੀ ਕੰਪਨੀ ਚੋਂ ਪੇਂਟ ਲੈ ਕੇ ਆਇਆ ਵੀਰੇ। ਕੋਈ ਵੀ ਪੇਂਟ ਦਾ ਉਹਨਾਂ ਨੂੰ ਦੱਸਿਆ ਵੀ ਯਾਰ ਪੇਂਟ ਉਤਰ ਗਿਆ ਤਾਂ ਕੋਈ ਵੀ ਮੰਨ ਲਓ ਪੇਂਟ ਆਪਾਂ ਨੂੰ ਓਰੀਜਨਲ ਪੇਂਟ ਲੈ ਕੇ ਆਇਆ ਜਿਹੜਾ ਕੰਪਨੀ ਚੋਂ ਮਿਲਦਾ ਇਹਦੇ ਨਾਲ ਦਾ। ਬਾਕੀ ਏਸੀ ਵਾਲੀ ਵੀ ਅੰਦਰ ਲਾਈ ਹੋਈ ਆ। ਮੀਂਹ ਬਾਈ ਤੁਹਾਨੂੰ ਪਤਾ ਹੀ ਆ, ਦੋ ਤਿੰਨ ਦਿਨ ਹੋ ਗਏ ਮੀਂਹ, ਕੱਲ੍ਹ ਵੀ ਮੀਂਹ ਬਹੁਤ ਪਿਆ, ਪਿੰਡ ਤੇ ਤੁਰਿਆ। ਬਾਕੀ ਆਪਣਾ ਬੰਦੇ ਤਾਂ ਆਪਣੇ ਰੈਡੀ ਹੋਏ ਪਏ ਆ। ਭਜਨ ਬਾਈ ਕਹਿੰਦਾ ਮੈਂ ਆਊਂਗਾ ਬਾਈ, ਇਹ ਤਾਂ ਲੈਂਟਰ ਦਾ ਪੈ ਗਿਆ ਨਾ, ਲੈਂਟਰ ਪੈਣ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਹੈ ਵੀ ਇਹਦੇ ਪੋਤਾ ਛੋਟਾ ਜਿਹਾ, ਥੱਲੇ ਬੱਲੀਆਂ ਲੱਗੀਆਂ ਉਹਨਾਂ ਦਾ ਝੂਟਦਾ, ਉਹਦੇ ਕਰਕੇ ਕਹਿੰਦਾ ਵੀ ਮੈਂ ਦੋ ਚਾਰ ਦਿਨ ਬਾਅਦ ਆਊਂਗਾ। ਮੈਂ ਕਿਹਾ ਚੱਲ ਕੋਈ ਨਹੀਂ, ਜਿੱਕਣਾ ਵੀ ਕਰਨਾ ਤੂੰ ਕਰ ਲਈਂ। ਬਾਕੀ ਆ ਜੂਗਾ ਉਹ ਵੀ ਇੱਕ ਦੋ ਦਿਨ ਚ, ਜਿੰਨਾ ਦਾ ਮੈਂ ਮਸ਼ੀਨਾਂ ਨੂੰ ਐਨ ਹੋ ਜਾਣਗੀਆਂ ਸੈੱਟ, ਜਿੱਦਣ ਮੰਨ ਲਓ ਰੈਡੀ ਹੋ ਗਈ, ਤੁਹਾਨੂੰ ਸੱਦ ਲਾਂਗੇ ਵੀ ਆ ਜਾ ਭਾਈ, ਰੱਖ ਸਮਾਨ ਸਮੂਨ ਆਪਣਾ ਨਾ, ਦਾਣਾ ਪਾਣੀ ਖਾਣਾ ਪਾਣੀ ਬਣਾਉਣੇ ਵਾਲਾ, ਉਹੀ ਸਮਾਨ ਜ਼ਿਆਦਾ ਰੱਖਣਾ ਹੁੰਦਾ ਉਹਨੇ ਤਾਂ। ਫਿਰ ਨਹੀਂ ਜਾ ਕੇ ਪਤਾ ਕੀ ਕਹੀ ਜਾਂਦਾ, ਆਹ ਸਮਾਨ ਨਹੀਂ ਤਾਂ ਲਿਆਉਣਾ, ਆਹ ਨਹੀਂ ਤਾਂ ਲਿਆਉਣਾ, ਤਾਂ ਕਰਕੇ ਮੈਂ ਕਿਹਾ ਵੀ ਤੂੰ ਪਹੁੰਚ। ਚਲੋ ਦਿਖਾਉਂਦੇ ਆ ਤੁਹਾਨੂੰ ਵੀ ਮਸ਼ੀਨਾਂ ਦੀ ਮਾਲੀ ਨੇ, ਆਪਣੇ ਬਾਈ ਨੇ, ਡਰਾਈਵਰ ਸਾਹਿਬ ਨੇ ਸਾਰਾ ਕੰਮ ਕਾਰ ਜਿਹੜਾ ਫਾਈਨਲ ਕਰਿਆ ਪਿਆ, ਨਾਲੇ ਮਿਲਾਉਂਦਾ ਤੁਹਾਨੂੰ ਸੁੱਖੀ ਸ਼ੇਰਗਿੱਲ। ਜੀ ਵੀ ਧੁੰਦ ਬਹੁਤ ਆ, ਵੀ ਠੰਡ ਜੇ ਨਾ ਰੱਬ ਮਾੜਾ ਜਿਹਾ ਮੌਸਮ ਖੋਲ੍ਹ ਦੇਵੇ ਤਾਂ ਕੰਮ ਥੋੜ੍ਹਾ ਜਿਹਾ ਉਹਦੇ ਨਾਲ ਹੋ ਜਾਂਦਾ। ਬਾਕੀ ਮੀਂਹ ਨੇ ਮੌਸਮ ਤਾਂ ਵੈਸੇ ਧੁੱਪ ਨਿਕਲ ਆਉਣੀ ਹੁਣ, ਘੰਟੇ ਦੋ ਘੰਟੇ ਨੂੰ ਲੱਗ ਗਿਆ ਸੂਰਜ ਚਾਨਣਾ ਜਿਹਾ ਕਰਨ। ਉਹਦੇ ਬਾਅਦ ਇੱਧਰ ਆਪਣੀ ਖੜ੍ਹੀ ਏਸੀ ਵਾਲੀ, ਇਹ ਵੀ ਅੰਦਰੇ ਲਾਤੀ ਤੀ। ਇਹ ਮਸ਼ੀਨ ਰਿਪੇਅਰ ਖੋਲ੍ਹਣੇ ਕਰਕੇ ਸੌਖਾ ਜਿਹਾ ਰਹਿੰਦਾ ਕੰਮ ਹਨਾ, ਵੀ ਚਲੋ ਜਿੰਨਾ ਕੁ ਬਚਦੀ ਆ ਉਨਾ ਕੁ ਕੈਬਨ ਬਚ ਜਾਵੇ ਇਹਦਾ, ਵੀ ਮੀਂਹ ਤੇ ਅੰਦਰ ਕਰ ਲਈਦੀ ਆ। ਕਿਉਂ ਆਏ ਹਜੇ ਸ਼ੈੱਡ ਦੇ ਵਿੱਚ ਆਹ ਮਸ਼ੀਨ ਫਿਰ ਮੂਹਰੇ ਜਗ੍ਹਾ ਛੱਡ ਕੇ ਖੋਲ੍ਹਣੀ ਪੈਂਦੀ ਆ, ਤੁਹਾਨੂੰ ਪਤਾ ਵੀ ਥ੍ਰੈਸ਼ਰ ਕੱਢਣਾ ਪਾਉਣਾ ਹਨਾ, ਇਹਦਾ ਕੰਮ ਤਾਂ ਉੱਦਣ ਰਬੜਾਂ ਰੁਬੜਾਂ ਦਾ ਮੈਂ ਮੰਨ ਲਓ ਪਾ ਕੇ ਗਿਆ ਤਾਂ ਸਾਰੀਆਂ। ਬਾਕੀ ਇਹਨਾਂ ਨੇ ਜਿਹੜੇ ਆਈਡਲ ਵਗੈਰਾ ਸਾਰੇ ਗਰੀਸ ਗਰੂਸ ਕਰਕੇ ਬੈੱਡ ਪਾਤਾ, ਬੈੱਡ ਤੋਂ ਬਾਅਦ ਹੁਣ ਬਸ ਥ੍ਰੈਸ਼ਰ ਬਾਸਕਟ ਰਹਿੰਦੀ ਆ ਪਾਉਣ ਤੇ, ਉਹ ਵੀ ਆਪਾਂ ਨੇ ਅੱਜ ਲਾ ਦਾਂਗੇ, ਚੜ੍ਹਾ ਦਾਂਗੇ। ਬਾਕੀ ਇਹਦੇ ਪਰ ਡੈਕਸ਼ਨਾਂ ਚੈੱਕ ਕਰਨੀਆਂ ਜ਼ਰੂਰ ਕਰਿਆ ਕਰੋ ਬਾਈ। ਜੰਨਾ ਆਪਾਂ ਬਾਹਰ ਨੂੰ ਮਸ਼ੀਨਾਂ ਲੈ ਕੇ ਜਾਂਦੇ ਆ ਤਾਂ ਡੈਕਸ਼ਨਾਂ ਮੇਰਾ ਵੀਰ ਜ਼ਰੂਰ ਚੈੱਕ ਕਰਿਆ ਕਰੋ, ਕਿਉਂ ਰੋਡਾਂ ਤੇ ਬਾਈ ਖੜ੍ਹੀਆਂ ਮਸ਼ੀਨਾਂ ਚੰਗੀਆਂ ਨਹੀਂ ਫਿਰ ਲੱਗਦੀਆਂ। ਬਹੁਤ ਰਸਤੇ 'ਚ ਦੇਖਦੇ ਆ, ਚਲੋ ਬਾਕੀ ਕਈ ਵਾਰ ਚੈੱਕ ਕਰੀਆਂ, ਨਵੀਆਂ ਪਾਈਆਂ ਵੀ ਟੁੱਟ ਜਾਂਦੀਆਂ, ਕੰਪਨੀ ਦੀ ਵੀ ਫੁੱਟ ਜਾਂਦੀਆਂ। ਇਹ ਨਹੀਂ ਆਪਾਂ ਕਹਿੰਦੇ ਵੀ ਚਲੋ ਦੇਖੀ ਵੀ ਚਲੋ ਜ਼ਰੂਰੀ ਆ ਵੀ ਆਪਣੇ ਘਰੇ ਇੱਕ ਵਾਰ ਚੈੱਕ ਹੋ ਜਾਵੇ ਨਾ ਖੁੱਲ੍ਹੇ ਰੜੇ ਮੈਦਾਨ 'ਚ, ਤਾਂ ਉਹਦੇ ਵਰਗੀ ਮੌਜ ਨਹੀਂ ਕਹਿੰਦੇ। ਬਾਕੀ ਹੋਰ ਸਾਰੀ ਰੈਡੀ ਆ ਮਸ਼ੀਨ। ਗੇਅਰ ਆਪਾਂ ਚੈੱਕ ਕਰ ਲਿਆ ਇਹਦਾ ਵੀ ਇੱਕੋ ਇੱਕ ਅੱਧਾ ਹੀ ਬੈਰਿੰਗ ਪਿਆ ਬਾਈ ਆਪਣਾ ਕੈਮ ਸ਼ਾਫਟ ਵਾਲਾ, ਜਿਹੜੇ ਬੈਰਿੰਗ ਆ ਨਾ ਇੱਕ ਦੋ ਕੁ, ਇਹ ਪਏ ਆ। ਬਾਕੀ ਆ ਗੁੱਛੇ ਦਾ ਥੋੜ੍ਹਾ ਜਿਹਾ ਸਾਈਜ਼ ਡਾਊਨ ਤਾਂ ਇਹ ਸ਼ਾਫਟ ਦਾ, ਐਲੀਵੇਟਰ ਵਾਲੀ ਦਾ ਪੁਲੀ ਆ, ਪੁਲੀ ਵਾਲੇ ਪਾਸੇ ਦਾ ਥੋੜ੍ਹਾ ਜਿਹਾ ਸਾਈਜ਼ ਡਾਊਨ ਤਾਂ, ਉਹ ਵੀ ਬਣਵਾ ਕੇ ਐਨ ਪਾਤੀ, ਮੁੰਡਿਆਂ ਨੇ ਕਰਤੀ ਫਿੱਟ। ਗੇਅਰ ਨਵਾਂ ਪਾਤਾ। ਉਹਦੇ ਬਾਅਦ ਪੁਲੀਆਂ ਤਿਆਰ ਆ, ਬਸ ਰਿੰਗ ਲਾ ਕੇ ਪੁਲੀਆਂ ਆਪਾਂ ਚੜ੍ਹਾਉਣੀਆਂ। ਬਾਕੀ ਆਪਾਂ ਦੱਸਾਂਗੇ ਨਾ ਜਿਹੜੇ ਇਹ ਵੀ ਜ਼ਰੂਰ ਹੰਚਾ ਭਾਵੇਂ ਠੀਕ ਏ ਦਾ, ਪਰ ਮੇਨ ਮੇਨ ਚੀਜ਼ਾਂ ਨਾ ਜਿਹੜੀਆਂ ਜ਼ਰੂਰ ਚੈੱਕ ਕਰ ਲੈਣੀ ਚਾਹੀਦੀਆਂ। ਜਿਵੇਂ ਆਪਣੇ ਹੁਣ ਗਾਇ ਡਰਮ ਵਾਲਾ ਇੱਧਰ ਬੈਰਿੰਗ ਜੋੜਾ ਹੋ ਗਿਆ ਨਾ, ਇਹਨੂੰ ਚੈੱਕ ਕਰ ਲਿਆ ਬਾਈ। ਜੇ ਕਿਤੇ ਸੀਜ਼ਨ ਦੇ ਵਿੱਚ ਆਪਾਂ ਹੁਣ ਚੈੱਕ ਨਾ ਕਰਦੇ, ਸੀਜ਼ਨ ਦੇ ਵਿੱਚ ਇਹਦੀ ਮੰਨ ਲਓ ਬ੍ਰੇਕ ਡਾਊਨ ਆ ਜਾਵੇ ਤਾਂ ਤੁਹਾਨੂੰ ਪਤਾ ਹੀ ਆ, ਪਹਿਲਾਂ ਤਾਂ ਐਲੀਵੇਟਰ ਉਤਰੂ, ਫੇਰ ਜਾ ਕੇ ਪੁਲੀ ਉਤਰੂ, ਉਹਦੇ ਬਾਅਦ ਫੇਰ ਜਾ ਕੇ ਬੈਰਿੰਗ ਪੱਟ ਕੇ ਬੰਦਾ ਪਾਊ। ਜਾਨੂੰ ਬਾਈ ਤੁਹਾਨੂੰ ਫਿਰ ਅੱਧਾ ਸੀਜ਼ਨ ਨੇੜ 'ਚ ਲੱਗ ਜਾਂਦਾ। ਬਾਕੀ ਫੀਟਰ ਵਾਲੀ ਚੈਨਾਂ ਦਾ ਤਾਂ ਇਹਦਾ ਚਾਰ ਚੈਨਾਂ ਦਾ ਤਾਂ ਫਾਇਦਾ ਹੀ ਬੜਾ ਵੀ, ਤਾਂ ਕੋਈ ਦਿੱਕਤ ਹੀ ਨਹੀਂ ਆਉਂਦੀ। ਬੈਰਿੰਗ ਇਹਦੇ ਵਧੀਆ ਬੈਰਿੰਗ ਪੈਂਦੇ ਆ, ਇਹਨਾਂ ਨੂੰ ਟਾਪਿਆਂ ਖੋਲ੍ਹ ਕੇ ਆਪਾਂ ਗਰੀਸ ਮਾਰ ਦਾਂਗੇ। ਬਾਕੀ ਏਸੀ ਵਾਲੀ ਨਵੇਂ ਮਾਡਲ 'ਚ ਤਾਂ ਇਹਨਾਂ ਨੇ ਗਰੀਸ ਵਾਲੇ ਨਿੱਪਲ ਵੀ ਲਾਤੇ ਆਪਣੇ। ਉਹਦੇ ਬਾਅਦ ਬਸ ਹੋਰ ਤਾਂ ਰੈਡੀ ਓ ਆ ਸਾਰੀ। ਹੁਣ ਤਾਂ ਬਸ ਰੌਂਦ ਪਾਈਏ, ਅਲਾਈਨਮੈਂਟ ਕਰੀਏ ਟਾਇਰਾਂ ਦੀ, ਪੁਲੀਆਂ ਪਲੀਆਂ ਛੋਟੀਆਂ ਕਰਕੇ ਹੱਕੀਏ ਇਹਨੂੰ। ਬਰਮ ਬਰਮ ਵੀ ਸਾਰੇ ਠੀਕ ਆ, ਪਿੱਛੇ ਵਾਲੇ ਤਾਂ ਗੇਅਰ ਓਕੇ ਨਿਕਲੇ ਇਹਦੇ। ਇਹ ਮੱਕੀ ਘਸਾਉਂਦੀ ਹੈ ਇਹਨਾਂ ਨੂੰ ਜ਼ਿਆਦੇ। ਬਾਕੀ ਹੋਰ ਤਾਂ ਰਬੜਾਂ ਰੁਬੜਾਂ ਆਪਾਂ ਪਾ ਏ ਲਈਆਂ। ਬਾਕੀ ਮਾੜਾ ਮੋਟਾ ਪੇਂਟ ਆ ਨਾ, ਇਹ ਪਤਾ ਨਹੀਂ ਤਾਂ ਵੀ ਮੱਕੀ ਕਰਕੇ ਉਤਰਨ ਲੱਗ ਗਿਆ ਨਾ, ਜਿਵੇਂ ਮੱਕੀ ਦੇ ਸੀਜ਼ਨ 'ਚ ਨਾ ਉਹ ਭੂ ਪਰਾਤਾ ਜਿਹਾ ਪੈ ਕੇ ਮੀਂਹ ਪੈ ਜਾਂਦਾ, ਉਹਦੇ ਕਰਕੇ ਉਤਰਨ ਲੱਗ ਗਿਆ ਤਾ। ਬਾਕੀ ਲਿਆਂਦਾ, ਲਿਆਇਆ ਮੋਲੀ ਰੰਗ। ਹੋਰ ਫਿਰ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕਿੱਦਾਂ ਫਿਰ?
ਠੀਕ ਹੈ ਜੀ, ਠੀਕ ਆ।
ਮੈਂ ਕੰਮ ਅੱਜ ਨਿਬੇੜ ਦੋ।
ਹਾਂ ਜੀ ਹਾਂ, ਨਿਬੜ ਜਾਣਾ ਅੱਜ ਤਾਂ।
ਹੈਂ?
ਨਿਬੜ ਜਾਣਾ।
ਥ੍ਰੈਸ਼ਰ ਪਾ ਕੇ ਨਾ, ਆ ਪੁਲੀ ਤੇ ਰਿੰਗ ਪਾ ਕੇ, ਇਹਨੂੰ ਪੁਲੀ ਲਾਈਏ, ਉਹਦਾ ਥ੍ਰੈਸ਼ਰ ਪਾ ਕੇ ਮਸ਼ੀਨ ਰੈਡੀ ਕਰਕੇ ਖੜ੍ਹਾਓ ਇਹਨੂੰ।
ਓਕੇ, ਓਕੇ ਜੀ।
ਠੀਕ ਆ?
ਹਾਂਜੀ।
ਫਿਰ ਤੁਹਾਨੂੰ ਡੈਕ ਡੁੱਕ ਲਿਆ ਕੇ ਦਿੰਦਾ ਵਧੀਆ, ਲਾਈਟਾਂ ਲੂਟਾਂ ਮਸ਼ੀਨ ਤੇ ਨਾ ਲਾ ਕੇ ਪਤਾ ਲੱਗੇ ਵੀ ਨਿੰਦਰ ਦੀ ਮਸ਼ੀਨ ਜਾਂਦੀ ਆ ਗੁਜਰਾਤ ਨੂੰ।
ਹਾਂਜੀ।
ਹੈਂ? ਸਹੀ ਗੱਲ। ਤੇ ਆਪਣਾ ਸੁੱਖੀ ਸ਼ੇਰਗਿੱਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹੋਰ ਸੁੱਖੀ ਬਾਈ?
ਵਧੀਆ ਬਾਈ, ਚੜ੍ਹਦੀ
ਠੰਡ ਜ਼ਿਆਦੇ ਮੰਨਦਾ ਹੈ?
ਠੰਡ
ਤੈਨੂੰ ਪਤਾ ਹੈਗੀ ਆ ਠੰਡ ਕੁਛ ਇੱਧਰ ਖੇਤਾਂ 'ਚ ਕਰਕੇ ਹਵਾ ਹੁਵਾ ਚੱਲਦੀ ਆ, ਹਨਾ।
ਸਹੀ ਗੱਲ ਆ ਵੀ ਮੀਂਹ ਨੇ
ਬਾਕੀ ਮੈਂ ਦੇਖਿਆ ਭਾਈ, ਤੁਸੀਂ ਤਾਂ ਬੰਦੇ ਤਕੜੇ ਹੋਗੇ, ਪੱਕੀ ਗੱਲ ਹੈ।
ਹਾਂ।
ਰਾਤ ਨੂੰ ਪਤੰਦਰੋਂ 12 ਵਜੇ ਸੌਂਦੇ ਹੋ, ਤੜਕੀ 4 ਵਜੇ ਫੇਰ ਉੱਠ ਖੜਦੇ ਹੋ। ਯਾਰ ਮੈਂ ਤਾਂ ਕਹਿਣਾ ਧੰਨ ਨੇ ਬੰਦੇ ਯਾਰ ਇਹ ਭਰਾਵੋ।
ਕਿਆ ਕਰੀਏ ਬਾਈ, ਮਿਹਨਤ ਕਰਨੀ ਪੈਂਦੀ ਹੈ।
ਮੈਨੂੰ ਜੇ ਕਈ ਵਾਰ ਰਾਤ ਨੂੰ 12 ਵੱਜ ਜਾਣ, 1 ਵੱਜ ਜਾਣ ਸੌਣ ਨੂੰ, ਮੈਥੋਂ ਤਾਂ ਨਹੀਂ 9 ਵਜੇ ਤੋਂ ਪਹਿਲਾਂ ਬਿਸਤਰੇ ਚੋਂ ਨਿਕਲਿਆ ਜਾਂਦਾ।
ਹਾਂ। ਹਾਂ।
ਪੱਕੀ ਗੱਲ ਆ ਯਾਰ।
ਨਹੀਂ, ਅਸੀਂ ਤਾਂ ਚੱਲ ਉਰੇ ਹਜੇ ਪੰਜਾਬ 'ਚ ਆ, ਜਿੱਦਣ ਅਸੀਂ ਬਾਹਰ ਚੱਲ ਗਏ, ਇਹ ਨਹੀਂ ਪਤਾ ਵੀ ਅਸੀਂ ਸੌਂਦੇ ਹੀ ਨਹੀਂ, ਕਈ ਵਾਰ ਰਾਤ ਇੱਕਣੇ ਲੰਘ ਜਾਂਦੀ ਚੱਲਦੀ ਜੇ।
ਹਾਂ, ਅਸਲ 'ਚ ਜਿਵੇਂ ਸਿਆਣੇ ਕਹਿੰਦੇ ਹੁੰਦੇ ਨੇ ਨਾ ਵੀ ਜਿਹੇ ਜਿਹਾ ਆਪਾਂ ਕੰਮ ਕਰਦੇ ਹੁੰਦੇ ਆ ਜਾਂ ਜਿਹੇ ਜੀ ਉਹ ਹੁੰਦਾ, ਉਹੇ ਜਿਹੀ ਹੋ ਜਾਂਦਾ ਬੰਦਾ, ਹਨਾ।
ਹੁਣ ਆਪਾਂ ਘਰੇ ਆ, ਠੀਕ ਆ, ਘਰੇ ਕੋਈ ਐਂ ਲੱਗਦਾ ਵੀ ਕੰਮ ਨਹੀਂ ਚੱਲਦਾ ਹਨਾ, ਵੀ ਉਹ ਹਿਸਾਬ ਨਾਲ ਚੱਲਾਂਗੇ।
ਹਾਂ, ਬਿਲਕੁਲ ਸਹੀ ਗੱਲ ਆ।
ਪਰ ਯਾਰ ਬਾਹਰ ਉਹਨੇ ਸੁੱਖੀ ਬਾਈ, ਉੱਥੇ ਤਾਂ ਨਾ ਐ ਹੁੰਦਾ ਵੀ ਬਸ ਜਿੰਨਾ ਵੱਢ ਲਈਏ ਥੋੜਾ, ਬਾਕੀ ਐ ਵੀ।
ਹਾਂ, ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਜਦੋਂ ਕੰਮ ਦਾ ਫਿਕਰ ਜਿਹਾ ਹੁੰਦਾ ਨਾ ਦਿਮਾਗ ਦੇ ਵਿੱਚ, ਫਿਰ ਬੰਦੇ ਨੂੰ ਐ ਹੁੰਦਾ ਵੀ ਯਾਰ ਨਿਮੇੜਨਾ ਹੀ ਆ, ਹਨਾ, ਵੀ ਸੌਂ ਤਾਂ ਬਾਅਦ ਚ ਵੀ ਜਾਵਾਂਗੇ।
ਹਾਂ। ਹੁਣ ਤੇਰੇ ਸਾਹਮਣੇ ਕਿੰਨਾ ਜਗਾੜ ਖੜਾ ਹੈ, ਤੈਂ ਕੱਲ ਦਾ ਮਾਲਕ ਨਹੀਂ ਦੇਖਿਆ ਹਜੇ। ਇਹ ਸਾਰਾ ਵੀ ਜ਼ਿੰਮੇਵਾਰੀ ਆਪਣੀ ਓ ਆ ਇੱਥੇ।
ਬਿਲਕੁਲ। ਤਾਂ ਹੀ ਮੈਂ ਕਹਿਣ ਹੀ ਲੱਗਿਆ ਤੇ ਵੀ ਮਾਲਕ ਤਾਂ ਉਹਨਾਂ ਨੇ ਤੈਨੂੰ ਹੀ ਬਣਾਇਆ ਹੋਇਆ ਵੀ ਸਾਥੋਂ ਬਾਅਦ ਤੇਰੀ ਜ਼ਿੰਮੇਵਾਰੀ ਆ।
ਹਾਂ ਬਸ ਹੁਣ।
ਅਸਲ 'ਚ ਯਾਰ ਕਰੋੜਾਂ ਰੁਪਈਆਂ ਦੇ ਸੰਦ ਦੀ ਜ਼ਿੰਮੇਵਾਰੀ ਕਿਸੇ ਬੰਦੇ ਤੇ ਛੱਡਣੀ, ਹਨਾ, ਇਹ ਮਾੜੀ ਮੋਟੀ ਗੱਲ ਨਹੀਂ ਹੈਗੀ।
ਹਾਂ ਬਾਈ, ਨੀਂਦ ਨਹੀਂ ਆਉਂਦੀ, ਤੇਰੇ ਸਾਹਮਣੇ ਰਾਤ ਕਿਵੇਂ ਭੱਜਿਆ ਫਿਰਦਾ ਤਾ।
ਰਾਤ ਗੱਲ ਕੀ ਹੋਈ ਬਾਈ, 1:30 ਵਜੇ ਦਾ ਟਾਈਮ ਆ ਤੇ ਨਿੰਦਰ ਬਾਈ ਨੇ ਕੋਲ ਹੱਥ ਮਾਰੀ ਬੈੱਡ ਤੋਂ ਸਾਲ, ਕਹਿੰਦਾ ਖੜਕਾ ਜਿਹਾ ਕਹਿੰਦਾ ਹੋਈ ਜਾਂਦਾ ਕਾਰਾਂ ਜੀਆਂ, ਕਹਿੰਦਾ ਮੇਰੇ ਇੱਧਰ ਚੋਰੀ ਚੋਰੀ ਬਹੁਤ ਹੁੰਦੀ ਆ, ਕਿਤੇ ਕੋਈ ਊਂ ਨਾ ਇਹਦੇ ਵਿੱਚੋਂ ਸ਼ੈੱਡ ਥੱਲਿਓਂ ਵੀ ਕੋਈ ਸਾਧ ਨਹੀਂ ਚੱਕ ਕੇ ਲੈ ਜੇ ਬਾਈ।
ਹਾਂ। ਹਾਂ। ਆਹੋ, ਕਿਆ ਪਤਾ ਬਾਈ, ਸਾਡਾ ਤਾਂ ਹੁਣ ਤੇਰੇ ਸਾਹਮਣੇ ਸਮਾਨ ਦੇ ਲਾ ਕਿਵੇਂ ਪੈਕਣੇ ਪਿਆ।
ਬਿਲਕੁਲ ਬਾਈ ਬਿਲਕੁਲ, ਕਰੋੜਾਂ ਰੁਪਈਆਂ ਦਾ ਲੋਹਾ ਪਿਆ ਭਰਾਵੋ, ਹਨਾ।
ਰਾਤ ਨੂੰ ਮੈਂ ਦੇਖਣਾ ਪੈਂਦਾ। ਹੁਣ ਅੰਕਲ ਹੁੰਦਾ, ਅੰਕਲ ਅੰਦਰ ਕੈਮਰੇ ਚੱਲਦੇ, ਉਹ ਦੇਖੀ ਜਾਂਦਾ।
ਸਹੀ ਗੱਲ, ਉਹ ਬਾਹਰ ਅਮਰੀਕਾ 'ਚ ਬੈਠੇ ਦੇਖੀ ਜਾਂਦੇ ਨੇ।
ਹਾਂ, ਉਹ ਵੀ ਉਹ ਬਾਹਰ ਵੀ ਦੇਖੀ ਜਾਂਦਾ। ਅੰਕਲ ਦਾ ਮੁੰਡਾ ਹੁਣ ਦੇਖਦਾ ਆਪਾਂ ਨੂੰ, ਹੁਣ ਉਹ ਬੈਠਾ ਦੇਖਦਾ ਆਪਾਂ ਨੂੰ ਉਰੇ ਵੀ ਅੱਗ ਸੇਕਦੇ ਬੈਠੇ।
ਠੀਕ ਹੈ, ਠੀਕ ਹੈ, ਵੀ ਗੱਲਾਂ ਕਰੀ ਜਾਂਦੇ ਨੇ ਫਿਰ।
ਹਾਂ ਬਸ ਆਹ ਕੈਮਰਾ ਲੱਗਿਆ, ਕਈ ਲੱਗੇ, ਉਹ ਸਾਹਮਣੇ ਲੱਗਿਆ, ਬਾਹਰ ਲੱਗੇ ਹੋਏ ਆ ਵੀ ਉਹਦੇ ਉੱਧਰ ਦੇਖੀ ਜਾਂਦੇ ਆ।
ਆਹ ਕੈਮਰਾ ਤਾਂ ਲੱਗਿਆ ਹੋਇਆ, ਹਨਾ, ਬਾਕੀ ਵੱਡੀਆਂ ਵੱਡੀਆਂ ਇਹ ਆ।
ਪਰ ਫਿਰ ਵੀ ਆਪ ਦੀ ਨਿਗਾਹ ਰਾਤ ਨੂੰ ਜੇ ਵੱਜ ਜਾਵੇ ਤਾਂ ਵਧੀਆ ਨਾ, ਕਈ ਵਾਰੀ ਬੰਦਾ ਕੰਮ ਚੱਲ ਜਾਂਦਾ।
ਬਿਲਕੁਲ ਬਾਈ ਬਿਲਕੁਲ, ਗੱਲ ਜ਼ਿੰਮੇਵਾਰੀ ਦੀ ਹੁੰਦੀ ਹੈ ਵੀ ਜੇ ਆਪਾਂ ਕਹੀਏ, ਹਨਾ।
ਹਾਂ ਹਾਂ ਹਾਂ। ਹੋਰ ਸੁਣਾ ਸੁੱਖੀ ਬਾਈ।
ਵਧੀਆ ਬਾਈ, ਚੜ੍ਹਦੀ ਕਲਾ।
ਹੂੰ।
ਤਾਂ ਹੀ ਭਰਾਵੋ ਮੈਨੂੰ ਐ ਹੁੰਦਾ ਵੀ ਥੋੜਾ ਜਿਹਾ ਯਾਰ ਵੀ ਜਿਹੜੇ ਵੀ ਆਹ ਲਾਈਫ ਵੀ ਆਪਾਂ ਦੇਖ ਕੇ ਆਈਏ, ਹਨਾ।
ਨਹੀਂ ਚੱਲੇਂਗੇ ਤਾਂ ਲੈ ਚੱਲਾਂਗੇ।
ਹੁਣ ਰੱਬ ਸੁੱਖ ਰੱਖੇ ਨਿੰਦਰ ਨਾਲ ਆਪਾਂ ਉੱਧਰ ਵੀ ਜਾਵਾਂਗੇ।
ਨਹੀਂ ਤੈਨੂੰ ਦਿਖਾ ਦਾਂਗੇ ਯਾਰ, ਕੋਈ ਚੱਕਰ ਹੀ ਨਹੀਂ।
ਮੈਨੂੰ ਥੋੜਾ ਜਿਹਾ ਵਧੀਆ ਆਪਾਂ ਕਹਿ ਦਈਏ ਵੀ ਸੁਖਮਈ ਵਾਲੀ ਜ਼ਿੰਦਗੀ ਘੱਟ ਵਧੀਆ ਲੱਗਦੀ ਆ। ਜਿਵੇਂ ਐ ਮਸ਼ੀਨਾਂ ਮਸ਼ੂਨਾਂ ਦੇ ਬੰਦੇ ਕੰਮ ਕਰਦੇ ਆ, ਜਾਂ ਜਿਵੇਂ ਬਈ ਰਾਜਸਥਾਨ ਦੇ ਵਿੱਚ, ਗੁਜਰਾਤ 'ਚ ਜਾਂਦੇ ਆ, ਉੱਥੇ ਮੈਨੂੰ ਐ ਹੁੰਦਾ ਵੀ ਢਾਬਿਆਂ ਢੂਬਿਆਂ ਤੇ ਸੌਂਈਏ, ਹਨਾ, ਖੁੱਲੇ ਮੰਜਿਆਂ ਤੇ।
ਹਾਂ ਨਾ ਦੇਖੀ ਤੇ ਨਜ਼ਾਰੇ ਦੇਖੀ ਤੇ ਟੈਂਕ ਦੇ ਵਿੱਚ ਜਿੱਥੇ ਦਾਣੇ ਭਰ ਕੇ ਜਾਂਦੇ ਆ, ਉੱਥੇ ਪਰਾਲੀ ਛੱਡ ਲੈਣੀ ਬਾਈ।
ਹਾਂ ਹਾਂ,
ਇੱਕ ਡਰਾਈਵਰ ਵਿੱਚ ਵੜੀ ਜਾਣਾ, ਇੱਕ ਨੇ ਚਲਾਈ ਜਾਣੀ, ਇੱਕ ਨੇ ਉਤਰੀ ਜਾਣਾ, ਉੱਥੇ ਹੀ ਵੜੀ ਜਾਣਾ ਬਸ, ਤਿੰਨੇ ਚਾਰੇ ਬੰਦੇ ਉੱਥੇ ਹੀ ਕਵਰ ਹੋ ਕੇ ਜਾਣੇ।
ਉੱਥੇ ਬੜੀ ਜਾਣਾ। ਠੀਕ ਹੈ, ਸਹੀ ਗੱਲ ਆ। ਬਾਹਰ ਲੈ ਵਾਂਗੂ ਜਿਵੇਂ ਟਰੱਕ ਚਲਾਉਣ ਵਾਲਾ ਇੱਕ ਜਣਾ ਚਲਾਉਣ ਲੱਗ ਜਾਂਦਾ, ਦੂਜਾ ਬੰਦਾ ਕੋਲੇ ਸੌਂ ਜਾਂਦਾ।
ਮੈਂ ਕਹਿੰਦਾ ਇਹੋ ਜਿਹਾ ਤਾਂ ਲਗਜ਼ਰੀ ਗੱਡੀ 'ਚ ਨਜ਼ਾਰਾ ਨਹੀਂ ਆਉਂਦਾ ਜਿਹੋ ਜਿਹਾ ਫਿਰ ਕਮੈਨ ਤੇ ਆਉਂਦਾ, ਜਿਹਦੀ ਕਹਿੰਦਾ ਸੀਟ ਲੱਗ ਗਈ ਇਹ।
ਸਹੀ ਗੱਲ ਆ, ਸਹੀ ਗੱਲ ਆ।
ਬਾਕੀ ਉਹ ਖੜੀ ਏਸੀ ਵਾਲੀ, ਉਹਦਾ ਤਾਂ ਨਜ਼ਾਰਾ ਹੀ ਵੱਖਰਾ ਹੈ।
ਏਸੀ ਵਾਲੀ ਦਾ ਤੂੰ ਕਹਿੰਦਾ ਬਾਈ ਬੰਦਾ ਚਿੱਟੇ ਕੱਪੜੇ ਪਾ ਕੇ ਵੜ ਜੇ, ਹਨਾ, ਜਮੀ ਪਤਾ ਨਹੀਂ ਲੱਗਦਾ।
ਨਾ ਸਹੀ ਦੇਖਣਾ ਬਾਈ, ਤੂੰ ਆਈ ਕਿਤੇ ਸੀਜ਼ਨ 'ਚ ਮੱਕੀ ਦੇ 'ਚ ਦੇਖੀ, ਉਹਦੇ ਘਸਮਾਨ ਪੈਂਦਾ, ਅਚਾਰ ਰੋਲ ਬਣਾਉਣੇ ਆਪਾਂ ਉਹਦੇ, ਸਾਰਾ ਅਚਾਰ ਚੂਰ ਬਣਾਉਣੇ ਜਦ।
ਨਹੀਂ ਬਿਲਕੁਲ, ਨਹੀਂ ਨਹੀਂ, ਬਿਲਕੁਲ ਬਿਲਕੁਲ। ਬਹੁਤ ਮਿਹਨਤ ਵਾਲਾ ਕੰਮ ਆ ਬਈ।
ਹੋਰ ਸੁਣਾ ਸੁੱਖੀ ਬਾਈ।
ਵਧੀਆ, ਸਭ ਕਿਰਪਾ ਦਾਤੇ ਦੀ ਬਾਈ, ਪਰਮਾਤਮਾ ਚੜ੍ਹਦੀ ਕਲਾ ਰੱਖੇ।
ਹਾਂ, ਦਿਲ ਨੀਂਦ ਆ ਗਈ ਦੀ ਵਧੀਆ ਰਾਤ।
ਨੀਂਦ ਬਹੁਤ ਵਧੀਆ ਬਾਈ, ਨੀਂਦ ਬਹੁਤ ਵਧੀਆ, ਨੀਂਦ ਬਹੁਤ ਵਧੀਆ ਆ ਗਈ ਤੀ।
ਹਾਂ।
ਮੌਲੀ ਅੱਜ ਨਵੇੜ ਦੋ ਵੀਰੇ, ਤੁਹਾਨੂੰ ਉਡੀਕਦਾ ਹੁਣ ਏਜੰਟਾਂ ਦੇ ਕਈਆਂ ਦੇ ਫੋਨ ਆਉਂਦੇ ਆ ਵੀ ਆ ਜਾਓ ਬਾਈ ਹੁਣ।
ਹੁਣ ਰਾਜਸਥਾਨ ਵਾਲੀ ਧਰਤੀ ਉਡੀਕਦੀ ਆ, ਫੁੱਲ ਫੁੱਲ ਕਹਿੰਦੇ ਬਾਈ ਚਿੱਟੇ ਚਿੱਟੇ ਜਿਹੇ ਫੁੱਲ ਲੱਗ ਕੇ ਨਾ, ਕਹਿੰਦੇ ਉਹ ਵਿੱਚ ਉਹਨਾਂ ਦੀਆਂ ਡੋਡੀਆਂ ਜਿਹੀਆਂ ਨਿਕਲਣ ਲੱਗ ਗਈਆਂ। ਮੈਨੂੰ ਕੱਲ੍ਹ ਆਇਆ ਸੀ ਫੋਨ ਮੁੰਡੇ ਦਾ ਕੋਟੇ ਤੋਂ, ਹਾਂ, ਕਹਿੰਦਾ ਬਾਈ ਉਹਦੇ 15 ਕੁ ਤਰੀਕ ਦੇ ਲਵੇ ਲਾਉਣੇ ਨਾ, ਉਹ ਲੱਕੜ ਦੇ ਪੱਸਾਂ ਜਿਹਾਂ ਨਾਲ ਤੇ ਮਾਰਨ ਲੱਗ ਜਾਣਗੇ।
ਵੀ ਪੱਛ ਲੱਗਣ ਲੱਗਣੇ ਵਾਲੇ ਆ ਬਸ। ਹਾਂ
ਕਹਿੰਦਾ ਸੁੱਖੀ ਆ ਜੀਂ ਫਿਰ ਮਾਰ ਲਈ ਗੇੜਾ। ਮਹਾਂ ਜ਼ਰੂਰ ਭਰਾਵਾ, ਸਾਨੂੰ ਵੀ ਰਾਜਸਥਾਨ ਦੀ ਧਰਤੀ ਉਡੀਕਦੀ ਆ, ਅਸੀਂ ਵੀ ਫਿਰ ਪੀਏ ਕੌੜੀ ਜਿਹੀ ਚਾਹ ਉੱਥੇ ਖੇਤਾਂ ਦੇ ਵਿੱਚ, ਹਨਾ। ਉਹ ਨਾ ਅਫੀਮ ਦੇ ਖੇਤਾਂ ਦੀ ਉਦੋਂ ਰਾਖੀ ਬਹੁਤ ਕਰਨੀ ਪੈਂਦੀ ਹੈਗੀ।
ਸਹੀ। ਬਹੁਤ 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 ਉਹ ਟਾਈਮ ਦੇ ਵਿੱਚ।
ਤੈਂ ਤਾਂ ਦੇਖਿਆ ਹੀ ਆ ਨਿੰਦਰ, ਆਲੇ ਦੁਆਲੇ ਜਾਲ ਲਾਇਆ ਹੁੰਦਾ, ਤਾਂ ਤੋਤਿਆਂ ਤੋਂ ਜਾਲ ਲਾਇਆ ਹੁੰਦਾ ਬਾਈ।
ਹਾਂ
ਕਹਿੰਦੇ ਤੋਤੇ ਖਾ ਕੇ ਨਾ ਤਿੰਨ ਤਿੰਨ ਚਾਰ ਚਾਰ ਡੋਡੇ ਪਤੰਦਰ ਟਾਹਲੀਆਂ ਤੇ ਪੀਂਘਾਂ ਝੂਟਦੇ ਐ।
ਹਾਂ ਹਾਂ। ਇੱਕ ਇੱਕ ਹੋਰ ਸੋਹਣੀ ਗੱਲ ਉੱਥੇ ਬਾਈ, ਪੂਜਦੇ ਆ ਉਹਨੂੰ ਰੱਬ ਮੰਗਣਾ।
ਹਾਂ ਬਿਲਕੁਲ।
ਖੇਤੀ ਨੂੰ ਰੱਬ ਮੰਗਣ, ਚੱਪਲਾਂ ਲੈ ਕੇ ਨਹੀਂ ਜਾਣ ਦਿੰਦੇ ਅੰਦਰ।
ਇੱਕ ਅਫੀਮ ਦੇ ਮਹਾਰਾਜ ਦਾ ਉੱਥੇ ਮੰਦਿਰ ਵੀ ਹੈਗਾ, ਹਾਂ, ਚਿਤੌੜਗੜ੍ਹ ਦੇ ਲਵੇ।
ਹਾਂ ਹਾਂ, ਹੈਗਾ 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 ਹੈਗਾ। ਹਾਂ ਹਾਂ ਹਾਂ, ਮੈਂ ਦੇਖਿਆ।
ਹਾਂ, ਮੈਂ ਨਾਂ ਭੁੱਲ ਗਿਆ ਕੀ ਨਾਂ ਹੈਗਾ ਉਹ ਬਾਬਾ ਜੀ ਦਾ। ਤੇ ਉੱਥੇ ਲੋਕ ਅਫੀਮ ਚੜਾ ਕੇ ਆਉਂਦੇ ਆ, ਪੁਲਿਸ ਕੁਛ ਨਹੀਂ ਕਹਿੰਦੀ ਹੈਗੀ, ਦੇਖ ਲੈ ਬਾਈ।
ਹਾਂ ਹਾਂ ਹਾਂ, ਸਹੀ ਗੱਲ ਆ।
ਮੈਂ ਕਿਹੜਾ ਸੋਚਿਆ, ਮੈਂ ਕਿਹਾ ਯਾਰ ਉੱਥੇ ਜਾਂਦੇ ਆ, ਆਪਾਂ ਤੋਂ ਡੱਬੀਆਂ ਹੀ ਭਰ ਲਿਆਉਣੇ। ਪਰ ਨਾ ਜਿਵੇਂ ਨਿੰਦਰ ਆਪਣੇ ਕਈ ਬੰਦੇ ਕਹਿੰਦੇ ਹੁੰਦੇ ਆ, ਚਲੋ ਬਾਈ ਅਸੀਂ ਤਾਂ ਇੱਕ ਯੂਟਿਊਬਰ ਹੋਣ ਦੇ ਨਾਤੇ ਜਾਂਦੇ ਆ, ਵੀਡੀਓ ਦਿਖਾਉਣੇ ਆ, ਹਨਾ, ਵਿੱਚ ਬੰਦਿਆਂ ਨੂੰ ਐਂ ਲੱਗਦਾ ਵੀ ਖਣੀ ਅਫੀਮ ਐਂ ਪਈ ਐ।
ਹਾਂ ਹਾਂ, ਨਹੀਂ ਸਹੀ ਗੱਲ ਆ।
ਮੈਂ ਕਈ ਬਾਹਲੇ ਬੰਦਿਆਂ ਦੇ ਮੈਨੂੰ ਫੋਨ ਆਏ, ਬਈ ਯਾਰ ਤੁਸੀਂ ਜਾਂਦੇ ਹੁੰਦੇ ਹੋ ਉੱਥੇ ਅਫੀਮ ਕਿੱਥੇ ਮਿਲਦੀ ਆ? ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਭਰਾਵੋ ਐਵੇਂ ਨਾ ਵਿੱਚ ਉੱਥੇ ਗਲਤ ਬੰਦੇ ਟੱਕਰ ਜਾਂਦੇ ਆ।
ਹਾਂ ਹਾਂ ਹਾਂ
ਜਿਵੇਂ ਆਪਾਂ ਕਹਿੰਦੇ ਲਾਲਚ ਬਸ ਹੋ ਕੇ ਬੰਦੇ ਨਾਲ ਠੱਗੀ ਵੱਜਦੀ ਆ, ਹਨਾ।
ਹਾਂ, ਬਸ ਬਸ ਬਸ।
ਜਿਵੇਂ ਉਧਰ ਕੋਈ ਬੰਦਾ ਵਗ ਗਿਆ, ਉਹਨੇ ਕਿਸੇ ਬੰਦੇ ਨਾਲ ਗੱਲ ਕਰ ਲਈ ਵੀ ਯਾਰ ਅਸੀਂ ਆਹ ਚੀਜ਼ ਲੈਣੀ ਹੈਗੀ, ਹਨਾ, ਤਾਂ ਉਹ ਬੰਦੇ ਨੇ ਕੀ ਹੁੰਦਾ, ਮੰਨ ਲਾ ਵੀ ਪੁਲਿਸ ਨੇ ਉੱਥੇ ਕਿਹਾ ਹੁੰਦਾ ਵੀ ਜੇ ਕੋਈ ਤਸਕਰ ਆਉਂਦਾ ਸਾਨੂੰ ਫੜਾਓ, ਅਸੀਂ ਉਹਨੂੰ ਇਨਾਮ ਦੇਵਾਂਗੇ।
ਹਾਂ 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 ਹਾਂ,
ਜਿਵੇਂ ਆਪਣੀ ਸਰਕਾਰ ਕਹਿ ਦਿੰਦੀ ਆ ਵੀ ਜੇ ਕੋਈ ਗੋਲੀਆਂ ਜਾਂ ਚੀਜ਼ਾਂ ਵੇਚਦਾ, ਹਨਾ, ਵੀ ਸਾਨੂੰ ਫੜਾਓ, ਅਸੀਂ ਤੁਹਾਨੂੰ ਵੀ ਗੁਪਤ ਇਨਾਮ ਦੇਵਾਂਗੇ।
ਸਹੀ ਗੱਲ ਆ, ਸਹੀ ਗੱਲ ਆ।
ਐਂ ਉੱਥੇ ਰਾਜਸਥਾਨ ਦੇ ਵਿੱਚ ਅਫੀਮ ਦਾ ਪਰਚਾ ਕਤਲ ਤੋਂ ਵੀ ਵੱਡਾ ਪਰਚਾ ਹੈ, ਦੇਖ ਲਾ।
ਹੁਣ ਆਪਣੇ ਬੰਦੇ ਆਪਾਂ ਹੁਣ ਆਪਾਂ ਜਾਂਦੇ ਆ, ਚੱਲ ਅਸੀਂ ਤਾਂ ਆਪਣਾ ਕੰਮ ਕਰਨ ਜਾਂਦੇ, ਤੂੰ ਵੀ ਹੁਣ ਕੰਮ ਕਰਨ ਜਾਂਦਾ ਨਾ, ਦਿਖਾਉਣ ਜਾਂਦਾ ਖੇਤੀਬਾੜੀ ਵੀ ਕੀ ਕੀ ਆ, ਹਰ ਇੱਕ ਖੇਤੀ ਦਿਖਾ ਲੋਕਾਂ ਨੂੰ।
ਬਿਲਕੁਲ ਬਈ, ਬਿਲਕੁਲ ਬਿਲਕੁਲ ਬਾਈ,
ਇਹ ਆ ਕਈ ਬੰਦਿਆਂ ਨੂੰ ਆਪਣੇ ਨੂੰ ਪਤਾ ਨਹੀਂ ਇਹ ਲਿਆਉਂਦੇ ਆ।
ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ,
ਬਾਈ ਉੱਥੇ ਤਾਂ ਖਾਲੀ ਬੰਦਾ ਖੜਿਆ ਗਿਆ ਨਾ, ਜਿਵੇਂ ਆਹ ਪਰਨਾ ਬੰਨਿਆ ਮੌਲੀ ਤੇਰੇ ਆਹ ਡੋਡਿਆਂ ਦਾ ਖੇਤ, ਉਹ 1 ਕਿਲੋਮੀਟਰ ਤੇ 1 ਕਿਲੋਮੀਟਰ ਪਿੱਛੇ ਵੀ ਖੜਾ ਦੇਖ ਲਿਆ ਨਾ ਤੈਨੂੰ ਪਰਨਾ ਬੰਨੇ 'ਚ, ਤੇਰੀ ਜਰੇ ਚ ਚੈਕਿੰਗ ਇਨਕੁਆਰੀ ਹੋ ਜਾਣੀ।
ਬਿਲਕੁਲ ਬਿਲਕੁਲ। ਮੈਂ ਪਿੱਛੇ ਜੇ ਗੱਲ ਕਹੀ ਸੀਗੀ ਵੀ ਜੇ ਕੋਈ ਆਪਣੇ ਬੰਦੇ ਜਿਵੇਂ ਮਸ਼ੀਨਾਂ ਲੈ ਕੇ ਗੁਜਰਾਤ ਨੂੰ ਨਿਕਲਦੇ ਨੇ ਉੱਥੋਂ ਦੀ, ਹਨਾ, ਜਿਨ੍ਹਾਂ ਦੇ ਪਰਨੇ ਬੰਨੇ ਹੁੰਦੇ ਨੇ, ਜਾਂ ਟਰੱਕਾਂ ਵਾਲੇ, ਜੇ ਕਿਸੇ ਟਰੱਕ ਵਾਲੇ ਸਰਦਾਰ ਦਾ ਟਰੱਕ ਵੀ ਉੱਥੇ ਰੁਕ ਗਿਆ ਨਾ, ਸਾਡੇ ਡੋਡਿਆਂ ਦੀ ਖੇਤੀ ਆ, ਤਾਂ ਉਹ ਮੇਰੇ ਡਲੇ ਮਾਰਨ ਲੱਗ ਜਾਂਦੇ ਨੇ ਵੀ ਉਰੇ ਕੀ ਕਰਦਾ।
ਹਾਂ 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 ਹਾਂ, ਮਾਰਦੇ ਆ ਮਾਰਦੇ ਆ ਬਾਈ, ਸਹੀ ਗੱਲ ਆ, ਸਹੀ ਗੱਲ ਆ।
ਤੈਨੂੰ ਸਹੀ ਗੱਲ ਦੱਸਾਂ, ਅਸੀਂ ਜਦੋਂ ਗਏ ਸੀ, ਜਦੋਂ ਉਹਨਾਂ ਨੇ ਦੇਖਿਆ ਵੀ ਪੰਜਾਬ ਨੰਬਰ ਗੱਡੀ ਆ, ਸਾਨੂੰ ਪਹਿਲਾਂ ਸ਼ੱਕ ਦੇ ਆਧਾਰ ਤੇ ਲੈਤਾ।
ਹਾਂ ਹਾਂ
ਮੈਨੂੰ 2 ਸਾਲ ਹੋ ਗਏ ਜਾਂਦੇ ਨੂੰ, ਐਤਕੀ ਤੀਜਾ ਸਾਲ ਆ।
ਹਾਂ,
ਤੇ ਫਿਰ ਉਹਨਾਂ ਨੂੰ ਮੈਂ ਆਪਦਾ ਕਾਰਡ ਦਿਖਾਉਣਾ, ਹਨਾ, ਜਿਹੜੀਆਂ ਮੇਰੀਆਂ BBC news ਵਗੈਰਾ ਤੇ ਜਾਂ ਉਹ 'ਤੇ ਉਦੋਂ ਸੁਖਬੀਰ ਬਾਦਲ ਨੇ ਫੋਟੋ ਸ਼ੇਅਰ ਕੀਤੀ ਸੀ, ਟਾਈਮਜ਼ ਆਫ ਇੰਡੀਆ 'ਚ ਮੇਰੀ ਖਬਰ ਆਈ ਸੀ ਖੇਤੀਬਾੜੀ ਵਾਲੀ, ਉਹ ਦਿਖਾਉਣਾ ਵੀ ਭਰਾਵੋ ਅਸੀਂ ਵੀ ਉਹ ਬੰਦੇ ਨਹੀਂ ਹੈਗੇ ਕੰਮ ਕਰਨ ਵਾਲੇ, ਵੀ ਅਸੀਂ ਤਾਂ ਆਪਦਾ ਇੱਕ ਖੇਤੀ ਬਾਰੇ ਲੋਕਾਂ ਨੂੰ ਦਿਖਾਉਣ ਆਏ ਹੈਗੇ।
ਹੂੰ ਹੂੰ। ਹਾਂ, ਦੱਸਦੇ ਫਿਰਦੇ ਆ ਵੀ ਆਹ ਚੀਜ਼ਾਂ ਫਸਲਾਂ ਹੁੰਦੀਆਂ।
ਕਿਉਂ ਆਪਣੇ ਪੰਜਾਬ ਦੇ ਵਿੱਚ ਵੀ ਇਹ ਚੀਜ਼ ਦੀ ਬਹੁਤ ਮੰਗ ਉੱਠ ਰਹੀ ਹੈਗੀ ਵੀ ਲੋਕਾਂ ਨੂੰ ਇਹਦਾ ਕੀ ਫਾਇਦਾ ਹੋਊਗਾ।
ਹਾਂ, ਸਹੀ ਗੱਲ ਆ।
ਯਾਰ
ਉਹ ਲੋਕਾਂ ਨੂੰ ਜਦੋਂ ਉਹ ਅਫੀਮ ਦੀ ਖੇਤੀ ਕਰਦੇ ਹੈਗੇ, ਮੰਨ ਲਾ ਬਾਈ ਇੱਕ ਪੰਗਾ ਹੀ ਹੈਗਾ, ਆਪਾਂ ਕਹੀਏ ਬੰਬ ਬੰਨਣ ਜਿੰਨਾ ਕੰਮ ਹੁੰਦਾ, ਬਹੁਤ ਰਾਖੀ ਕਰਨੀ ਪੈਂਦੀ ਹੈ।
ਨਹੀਂ ਨਹੀਂ ਨਹੀਂ, ਸਹੀ ਸਹੀ, ਬਹੁਤ ਬੰਨਣ। ਇੱਕ ਸਟੇਟ 'ਚ ਤਾਂ ਹੈਗੀ ਆ, ਕਿੰਨੀਆਂ ਸਟੇਟਾਂ ਦੇਖਦੀਆਂ ਉਹਦੇ ਕੰਨੀ ਨੂੰ।
ਸਹੀ ਗੱਲ ਆ ਬਾਈ, ਸਹੀ ਗੱਲ ਹੈ। ਬਾਕੀ ਬਾਈ ਆਹ ਕੰਮ ਤੁਹਾਡਾ ਯਾਰ ਮੈਨੂੰ ਤਾਂ ਬਹੁਤ ਸੋਹਣਾ ਲੱਗਿਆ ਬਾਈ ਯਾਰ।
ਹਾਂ,
ਮੇਰੇ ਤਾਂ ਆਹ ਕੰਮਾਂ 'ਚ ਜੀ ਲੱਗਦਾ ਬਾਹਲਾ, ਤੈਨੂੰ ਸਹੀ ਗੱਲ ਦੱਸਾਂ।
ਤੈਨੂੰ ਦਿਖਾ ਦਾਂ ਐਤਕੀ, ਤੈਨੂੰ ਦਿਖਾ ਨਹੀਂ ਕੰਬਾਈਨਾਂ ਵਾਲਿਆਂ ਦੀ ਲਾਈਫ ਵੀ ਕਿ ਸ਼ੁਰੂ ਤੋਂ ਲੈ ਕੇ ਐਂਡ ਤੱਕ ਦਿਖਾਈਆਂ ਨੇ ਪੂਰੀ ਫਿਰ ਵੀ ਕਿਵੇਂ ਭੰਗੜੇ ਪਾਉਂਦੇ ਆ ਇਹ।
ਸਹੀ ਗੱਲ ਹੈ। ਬਿਲਕੁਲ ਸਹੀ ਗੱਲ ਹੈ, ਬਿਲਕੁਲ ਬਾਈ ਯਾਰ। ਮਿਹਨਤੀ ਹੋ ਬੰਦੇ ਕੈੜੇ ਹੋ ਜੇ ਆਪਾਂ ਗੱਲ ਕਰੀਏ ਹਨਾ।
ਹਾਂ, ਬਾਅਦ ਦੇਖ ਲਾ ਤੇਰੇ ਸਾਹਮਣੇ 5-6 ਦਿਨ ਹੋ ਗਏ ਖੋਲੀ ਨੂੰ।
ਬਿਲਕੁਲ
ਇਹਨੂੰ ਐ ਤਸੱਲੀ ਪਹਿਲਾਂ ਉਰੀ ਚੈੱਕ ਕਰਨੀ ਐ ਕਿ ਉੱਥੇ ਜਾ ਕੇ ਹੁਣ ਸੀਜ਼ਨ ਦੇ ਵਿੱਚ ਜੇ ਇੱਕ ਵਾਰ ਮਸ਼ੀਨ ਖੜ ਗਈ ਤਾਂ ਦਿਹਾੜੀ ਮਰ ਗਈ, ਸਾਰਾ ਸਾਲ ਨਹੀਂ, 6 ਮਹੀਨੇ ਦਿਹਾੜੀ ਨਹੀਂ ਰਲਦੇ।
ਠੀਕ ਹੈ। ਹੂੰ। ਉਰੇ ਫਿਰ ਇਹਨੂੰ ਕਿਵੇਂ ਚਲਾ ਕੇ, ਕਿੱਥੇ ਚਲਾ ਕੇ ਚੈੱਕ ਕਰਾਂਗੇ?
ਬਸ ਸਾਰੇ ਖੋਲ ਲਿਆ ਸਾਰਾ ਸਮਾਨ ਉਹਦਾ ਕਰਤਾ ਫਿੱਟ, ਇਹਦਾ ਸਾਰਾ ਸਮਾਨ ਬਾਹਰ ਕੱਢਿਆ ਵਾ ਆਪਣੇ ਆਪਣੇ ਤਜਰਬੇ ਕਾ ਬੰਨੀ ਦਾ ਸਾਰਾ।
ਠੀਕ ਹੈ ਵੀ ਇੱਥੋਂ ਹੀ ਓਕੇ ਕਰ ਦਿੰਦੇ ਆ। ਹੂੰ।
ਹੁਣ ਉਹ ਪੁਲੀਆਂ ਤਾਰੀਆਂ ਹੋਈਆਂ, ਪੁਲੀਆਂ ਆਪਣੇ ਤਜਰਬੇ ਕਾ ਪਾ ਕੇ ਬਾਕੀ ਇਹਨਾਂ ਸੈੱਟ ਕਰਕੇ ਪਾ ਦੇਣੀਆਂ, ਫੇਰ ਨਹੀਂ ਮੁੜ ਕੇ ਦਿੱਕਤ ਆਉਣੀ ਕੋਈ ਵੀ।
ਠੀਕ ਆ। ਬਿਲਕੁਲ ਬਾਈ ਬਿਲਕੁਲ। ਤੇ ਆਹ ਇਧਰ ਮੱਕੀ ਬੀਜਣ ਵਾਲੀ ਮਸ਼ੀਨ ਆ ਹਨਾ।
ਹਾਂ, ਇਹ ਮੱਕੀ ਬੀਜਣ ਵਾਲੀ ਇਹ ਬਸ ਬੀਜਣੀ ਆ ਮੱਕੀ ਇਹਦੇ ਗੱਲ। ਮੀਂਹ ਨੇ ਕੰਮ ਥੋੜਾ ਜਿਹਾ ਖਰਾਬ ਕਰਤਾ, ਨਹੀਂ ਤਾਂ ਮੱਕੀ ਦੀਆਂ ਤਿਆਰੀਆਂ ਤੀਆਂ। ਹਾਂ ਲਿਆਇਆ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਵੀ ਥੋੜਾ ਜਿਹਾ ਨਾ ਪਿੱਛੇ ਜਣੀ ਦਾ ਜਿਹੜਾ ਆਪਣੇ ਸਾਫ ਸਫਾਈ ਹੀ ਕਰਨਾ ਇਹਨਾਂ ਦਾ। ਬਾਕੀ ਦਾ ਇੱਕ ਵਾਰ ਚਲਾ ਕੇ ਦੇਖ ਲਾਂਗੇ ਇਹਨੂੰ, ਇਹਨਾਂ ਦੇ ਬੈੱਡ ਬੁੱਡ ਕਿੱਕਣ ਬਣਾਉਂਦੀ ਆ। ਬਾਕੀ ਇਹਦੇ ਪਿੱਛੇ ਫਾਲੇ ਫੂਲੇ ਜਿਹੜੇ ਨਵੇਂ ਲਵਾਏ ਤੇ ਹਨਾ, ਆਹ ਲਵਾਏ ਤੇ ਜਿਹੜਾ ਆਪਣੇ ਬੈੱਡ ਬਣਾਉਂਦੇ ਆ, ਇਹਨਾਂ ਦੀਆਂ ਪੱਤੀਆਂ ਜਿਹੀਆਂ ਹਿੱਲੀਆਂ ਹੋਈਆਂ ਇੱਕ ਦੋ ਕੁ, ਉਹ ਕਰਾਉਣੀਆਂ। ਬਾਕੀ ਇੱਕ ਮੇਰਾ ਵੀਰ ਐਂ ਦੱਸਿਓ, ਜ਼ਿਮੀਂਦਾਰ ਵੀਰ ਕਮੈਂਟ ਕਰਕੇ, ਜਿਹੜੇ ਵੀਰਾਂ ਕੋਲ ਮਸ਼ੀਨ ਆ ਇਹ, ਵੀ ਜਿਹੜੇ ਟਾਇਰ ਐ ਹਿਲਦੇ ਆ ਨਾ ਇਹ ਐ, ਇਹਨਾਂ ਦਾ ਕੀ ਇਲਾਜ ਕਰੀਏ? ਹੁਣ ਇੱਕ ਬੰਦਾ ਤਾਂ ਸਾਨੂੰ ਕਹਿੰਦਾ ਵੀ ਇੱਥੇ ਦੇ ਇੱਥੇ ਪੱਤੀ ਜੁਆਇੰਟ ਕਰਕੇ ਪਾ ਦਿਓ। ਬਾਕੀ ਤੁਸੀਂ ਦੱਸਿਓ ਬਾਈ ਕਮੈਂਟਾਂ ਦੇ ਵਿੱਚ ਜ਼ਰੂਰ ਵੀ ਕਿੱਦਾਂ ਇਹਦਾ ਕਰੀਏ ਇਲਾਜ। ਮਾਛੀਓ ਦੀ ਮਸ਼ੀਨ ਆ, ਜੇ ਕਿਸੇ ਨੇ ਮੱਕੀ ਬਾਈ ਬਜਾਉਣੀ ਆ ਤਾਂ ਆਹ ਸਾਡਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ। ਮਨੀ ਅੰਦਰੇ ਕਰ ਲੈ ਇਹਨੂੰ, ਇੱਕ ਵਾਰ ਚਲਾ ਕੇ ਦੇਖ ਲਓ ਇਹਨੂੰ ਹਨਾ, ਕ੍ਰਾਸ ਪਾ ਕੇ ਨਾ ਇੱਕ ਵਾਰ ਗੇੜਾ ਪਾ ਕੇ ਦੇਖ ਲਓ ਇਹਨੂੰ। ਬਹੁਤ ਨਾਜ਼ੁਕ ਚੀਜ਼ ਆ ਬਾਈ ਇਹ ਵੀ। ਇਹਦੇ ਮੰਨ ਲਓ ਇਹੋ ਜਿਹੇ ਕ੍ਰਾਸ ਜਿੰਨੇ ਵੀ ਆਹ ਲੱਗੇ ਹੋਏ ਆ ਨਾ ਕ੍ਰਾਸ ਆਪਣੇ ਇਹਨਾਂ ਦੇ ਵਿੱਚ ਉਰੇ ਜਿੱਥੇ ਆਪਣੇ ਆਹ ਕ੍ਰਾਸ ਲੱਗੇ ਹੋਏ ਸਾਰੇ ਪਲਾਸਟਿਕ ਦੇ ਕ੍ਰਾਸ ਆ ਸਿਰੇ ਤੱਕ। ਇਹ ਮਾੜੀ ਜਿਹੀ ਕੋਈ ਚੀਜ਼ ਵਿੱਚ ਆ ਗਈ ਤਾਂ ਜਦੋਂ ਇਹਨੇ ਟੁੱਟ ਜਾਣਾ। ਹਾਂ ਕਾਲੇ, ਕਿੱਦਾਂ?
ਸਤਿ ਸ਼੍ਰੀ ਅਕਾਲ ਭਾਜੀ। ਠੀਕ ਆ ਜੀ।
ਇਹਨੂੰ ਗੇੜਾ ਪਾ ਕੇ ਦੇਖ ਲਓ ਇੱਕ ਵਾਰ
ਹਾਂਜੀ ਹਾਂਜੀ, ਹੁਣ ਚੱਲੇ ਮਰ ਜਾ ਇਹਨੂੰ ਚੈੱਕ ਕਰਨ ਵਾਲਾ।
ਕਿਤੇ ਖੇਤ ਚ ਉਹ ਗਿੱਲਾ ਆ ਜੇ।
ਹਾਂ, ਸਫਾਈ ਸੂਈ। ਹਾਂ, ਨਹੀਂ, ਇਹਨੂੰ ਸਫਾਈ ਸੂਈ ਕਰਕੇ ਹਜੇ ਦੇਖਦੇ ਆ ਥੋੜਾ ਜਿਹਾ ਮਾੜਾ ਮੋਟਾ ਬੈੱਡ ਬੁੱਡੇ ਦੇ ਸਹੀ ਕਰਨੇ ਆ ਮੰਡੀ।
ਹਾਂ, ਉਹ ਪੱਤੀਆਂ ਪੁੱਤੀਆਂ, ਹਾਂ ਹਾਂ ਹਾਂ,
ਹਾਂਜੀ, ਮਾਰ ਕੇ ਮੂਰ ਕੇ ਚਲਾਉਨੇ ਆ ਪਹਿਲਾਂ ਤੇ ਫੇਰ ਦੇਖਾਂਗੇ।
ਇਹਦੇ ਪੱਤੀਆਂ ਜਿਹੀਆਂ ਲੱਗੀਆਂ ਹੋਈਆਂ ਪਿੱਛੇ ਇੱਕ ਇੱਥੇ, ਉਹ ਟੁੱਟ ਗਈਆਂ ਦੀਆਂ ਇਹ।
ਉਹ ਇੱਥੇ ਹੁੰਦੀਆਂ ਭਾਜੀ, ਆਹ ਨਾੜਾਂ 'ਚ ਹੁੰਦੀਆਂ ਜਿੱਦਾਂ ਇੱਥੇ ਆਹ ਤੇ ਕਰਾਹੀ ਮੈਂ ਲਿਆਉਣਾ ਤੁਹਾਨੂੰ ਦਿਖਾਉਣਾ ਇਹਦੇ ਵਿੱਚ ਆ।
ਹਾਂ, ਇੱਥੇ ਇੱਥੇ,
ਉਹ ਵਾਲੀ ਚੱਕ ਲਿਆਓ ਦੂਜੀ ਇਧਰੋਂ।
ਹਾਂ ਹਾਂ ਹਾਂ, ਉੱਥੇ ਪੱਤੀਆਂ ਜਿਹੀਆਂ ਸੀ ਇਹਦੇ, ਉਹ ਪੱਤੀਆਂ ਜਿਹੀਆਂ ਟੁੱਟ ਗਈਆਂ ਤੀਆਂ।
ਇੱਕ ਆਹ ਪਈ ਆ।
ਇੱਕ ਇਹਦੀ ਡਿਸਕ ਵੀ ਦਾਗੀ ਆ, ਇਹਦੀ ਡਿਸਕ ਵੀ ਦਾਗੀ, ਇੱਕ ਉਹ ਆ ਪਤਾ ਨਹੀਂ ਆਹ ਏ।
ਹਾਂਜੀ, ਆਹ ਦੇ ਆਹ ਲੱਗਣੀ ਭਾਜੀ, ਇੱਥੇ ਲੱਗਣੀ ਇਹ।
ਹਾਂ, ਪੱਤੀਆਂ। ਹਾਂ, ਇਹ ਬੈੱਡ ਦੇ ਉੱਪਰ ਫਿਰਦੀਆਂ ਨਾ, ਸਾਫ਼ ਕਰਦੀਆਂ ਫਿਰ।
ਹਾਂ, ਏਦਾਂ ਲੱਗਣਗੀਆਂ, ਏਦਾਂ ਐਵੇਂ ਮਿੱਟੀ ਵੱਧ ਘੱਟ ਜਾਊਗੀ, ਇਹ ਏਦਾਂ ਸਫਾਈ ਕਰੂਗੀ ਆ, ਪੋਰ ਦੇ ਵਿੱਚੋਂ ਐ ਸਾਫ਼ ਆਊਗਾ ਜਾਣੀ।
ਹਾਂ ਹਾਂ ਹਾਂ, ਬਸ। ਹਾਂ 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 ਹਾਂ, ਇਹੀ ਇਹੀ।
ਹਾਂਜੀ,
ਆਹ ਸਾਰੇ ਸੈੱਟ ਕਰਨੇ ਆ ਇਹਦੇ।
ਉਹ ਇਹਦਾ ਕੁਛ ਨਹੀਂ, ਇਹਦਾ ਪੱਤੀਆਂ ਲੱਗਣੀਆਂ ਉਰੇ।
ਇਹਦੇ ਹਾਂ।
ਹਾਂਜੀ।
ਮੈਂ ਉਹ ਦੋ ਪੱਤੀਆਂ, ਦੂਏ ਵੈਲਡਿੰਗ ਨਹੀਂ ਕਰਨੀ ਮਸ਼ੀਨ ਜਮੀ ਇਹ।
ਨਹੀਂ ਨਹੀਂ ਨਹੀਂ, ਨਟ ਪਵਾ ਦੇਣੇ ਭਾਜੀ।
ਨਟ ਨਟ ਪੈਂਦੇ ਕਰਨੇ ਆ।
ਹਾਂ, ਆ ਮੋੜ ਕੇ ਨਾ ਐਲ ਬਣਾ ਕੇ ਤੂੰ ਪੱਤੀ ਲਿਆ ਉਰੇ, ਮੈਂ ਬਣਾ ਦੂੰਗਾ ਆਪੇ।
ਹਾਂਜੀ ਹਾਂ ਹਾਂ ਹਾਂ। ਹਾਂਜੀ ਹਾਂਜੀ, ਏਦਾਂ ਚੌਰਸੇ ਜਿੱਦਾਂ ਆਪਣੇ ਨੀ। ਹਾਂਜੀ।
ਹਾਂ, ਉਹ ਪੱਤੀ ਲਿਆ ਤੂੰ।
ਆਹੋ, ਚਲੋ ਆਪਾਂ ਇੱਥੇ ਬਣਾ ਲਾਂਗੇ।
ਹਾਂ, ਪਹਿਲਾਂ ਇੱਕ ਵਾਰ ਗੇੜਾ ਪਾ ਕੇ ਦੇਖ ਲਿਓ ਇਹਨੂੰ, ਉਹਦੇ ਬਾਅਦ ਫਿਰ ਦੇਖਦੇ ਆ ਇਹਦਾ, ਕਰਦੇ ਆ ਇਹਦਾ ਹਿਸਾਬ ਕਿਤਾਬ ਜਿਹਾ।
ਠੀਕ ਆ ਜੀ, ਠੀਕ ਠੀਕ ਆ ਭਾਜੀ।
ਹਾਂ, ਹੁਣ ਤਾਂ ਮੂੰਹ ਚੱਕਦਾ ਨਹੀਂ ਨਿਊ ਹਾਲੈਂਡ।
ਹੈ ਏਦਾਂ ਹਜੇ
ਇੱਕੋ ਵੀਲ ਵਾਧੂ ਆ।
ਹਾਂ,
ਖਾਲੀ ਦਾ ਕਰਕੇ ਆ।
ਇੱਕ ਵੀਲ ਹੀ ਪਾਉਣਾ, ਇੱਕ ਵਾਧੂ ਆ।
ਇੱਕ ਬਹੁਤ ਆ।
ਇੱਕ ਬਹੁਤ ਆ, ਵੈਸੇ ਮੂਹਰੇ ਬਹੁਤ ਹੋ ਜਾਣਾ ਫਿਰ ਬੰਪਰ ਤੇ।
ਬਸ ਫਿਰ ਠੀਕ ਆ। ਆਹੋ, ਕਿਤੇ ਬੰਪਰ ਵੀ ਨਾ ਟੁੱਟ ਜਾਵੇ।
ਹਾਂ ਹਾਂ, ਇੱਕ ਹੀ ਪਾਉਣਾ ਬਹੁਤ ਆ।
ਹਾਂਜੀ ਹਾਂਜੀ।
ਹਾਂ, ਇਹ ਵੀ ਝੋਟਾ ਹੀ ਆ ਬਾਈ ਨਿਊ ਹਾਲੈਂਡ ਵੀ। ਇਹਦੇ ਮੂਹਰੇ ਵੀਲ ਪਾਉਣਾ ਇੰਜਣ ਵਾਲਾ ਜਿਹੜਾ ਪੱਟਿਆ ਤਾ ਉਦਣ। ਇੱਕੋ ਬਹੁਤ ਆ
ਇੱਕ ਬਹੁਤ ਆ, ਜਿੰਨਾ ਕੁ ਆਪਾਂ ਖਾਦ ਪਾਉਣਾ ਰੇ ਉਨਾ ਹੀ ਵੀਲ ਲਵੇ ਹੋ ਜਾਣਾ ਮੂਹਰੇ
ਨਾ, ਬਸ ਬਸ ਇੱਕ ਬਹੁਤ ਆ। ਕਿਤੇ ਐ ਨਾ ਕਿਤੇ ਬੰਪਰ ਵੀ ਨਾ ਨਟ ਟੁੱਟ ਜਾਣਾ, ਬਹੁਤਾ ਵੇਟ ਪਾਏ ਤੇ।
ਉਹੀ ਆਇਆ ਟੁੱਟ ਜਾਵੇ।
ਹਾਂ, ਓਵਰ ਨਾ ਨਾ ਹੋ ਜਵੇ। ਚਲੋ ਦਿਖਾਵਾਂਗੇ ਤੁਹਾਨੂੰ ਚੱਲਦੀ ਮਸ਼ੀਨ ਵੀ। ਬਸ ਇਹਦੀ ਵੀ ਹੁਣ ਸੀਜ਼ਨ ਚੱਲੇ ਪੈਣਾ ਇਹਦਾ ਵੀ, ਮੀਂਹ ਕਰਕੇ ਥੋੜੀ ਲੇਟ ਹੋ ਗਈ, ਨਹੀਂ ਤਾਂ ਮੱਕੀ ਆਪਾਂ ਨੇ ਬੀਜ ਦੇਣੀ ਸੀ 5-7 ਕਿੱਲੇ ਕਾਲੇ ਸਰਪੰਚ ਦੇ ਬੀਜਣੇ ਤੇ ਉਹ ਤਾਂ ਬਹੁਤ ਕਹਿੰਦਾ ਵੀ ਬੀਜਣੇ ਆ। ਬਾਕੀ ਚਲੋ ਠੀਕ ਹੈ ਜੀ, ਮਿਲਦੇ ਆਂ ਫਿਰ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।